ਜੇ ਸਹੀ ਸਮਝੋ ਨਾ ਤੇ ਮੈਂ ਨਮੋਸ਼ੀ ਸਮਝਦਾ ਅੰਮ੍ਰਿਤ ਬਾਰੇ ਕਹਿਣਾ ਗੁਰਸਿੱਖਾਂ ਨੂੰ। ਕਦੀ ਕਿਸੇ ਨੇ ਕਿਸੇ ਹਿੰਦੂ ਨੂੰ ਕਿਹਾ ਤੂੰ ਹਿੰਦੂ ਬਣ ਜਾ, ਕਿਸੇ ਮੁਸਲਮਾਨ ਨੇ ਕਿਹਾ ਤੂੰ ਮੁਸਲਮਾਨ ਬਣ ਜਾ, ਈਸਾਈ ਨੂੰ ਕਿਹਾ ਤੂੰ ਈਸਾਈ ਬਣ ਜਾ, ਸਾਨੂੰ ਕਿਉਂ ਕਹਿਣਾ ਪੈਂਦਾ? ਅਸੀਂ ਅਕਿਰਤ ਘਾਣੋ ਗਏ ਹਾਂ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਕੀਤੇ ਹੋਏ ਪਰ ਪਰਉਪਕਾਰਾਂ ਨੂੰ ਭੁੱਲ ਗਏ ਅਸੀਂ, ਤਾਂ ਵਾਰ-ਵਾਰ ਸਾਨੂੰ ਇਹ ਮੱਥਾ ਮਾਰਨਾ ਪੈਂਦਾ, ਓਏ ਸਿੰਘ ਸਾਜੋ, ਸਿੰਘ ਸਾਜੋ। ਜੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਿਹਰ ਨਾ ਕਰਦੇ, ਕਿਰਪਾ ਨਾ ਕਰਦੇ, ਆਹ ਜਿਹੜੇ ਮੰਦਰਾਂ ਮੰਦਰਾਂ ਵਿੱਚ ਟੱਲ ਖੜਕਦੇ ਇਹ ਨਹੀਂ ਸੀ ਕਿਤੇ ਸੁਣਾਈ ਦੇਣੇ। ਇੱਥੇ ਮਸੀਤਾਂ ਹੋਣੀਆਂ ਸੀ, ਅੱਲਾਹੂ ਅਕਬਰ ਦੇ ਨਾਅਰੇ, ਨਾਰਾ ਤਕਬੀਰ, ਅੱਲਾਹੂ ਅਕਬਰ ਹੀ ਸੁਣਾਈ ਦੇਣਾ ਸੀ ਚਾਰ ਚਫੇਰੇ। ਤੇ ਜਿਸ ਗੁਰੂ ਨੇ ਕਿਰਪਾ ਕੀਤੀ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬੜੋ ਕਲੂਮੇ ਸਾਕਾ, ਧਰਮ ਹੇਤ ਇਦੀ ਜਿਨ ਕਰੀ ਸੀਸ ਦੀਆ, ਪਰ ਸੀ ਸੀ ਨਹੀਂ ਕੀਤੀ, ਆਪਣਾ ਸੀਸ ਦੇਤਾ ਇਹ ਤਿਲਕ ਜੰਜੂ ਵਾਸਤੇ, ਤੇ ਗੁਰੂ ਕੀ ਸਿੱਖੀ ਦੀ ਸ਼ਾਨ ਨੂੰ ਵਧਾਇਆ ਹੈ। ਤੇ ਕਲਗੀਧਰ ਪਿਤਾ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਤੇ ਸਾਨੂੰ ਆਪਣੇ ਧੀਆਂ ਪੁੱਤ ਬਣਾਇਆ, ਤੇ ਫਿਰ ਵਾਰ-ਵਾਰ ਕਹਿਣਾ ਪਵੇ ਗੁਰੂ ਕੇ ਪੁੱਤਰੋ ਅੰਮ੍ਰਿਤ ਛਕ ਲਓ। ਗੁਰੂ।